ਮਿੱਤਰੋ, ਸਾਢੇ ਤਿੰਨ ਹੋ ਗਏ ਆ ਸ਼ਾਮ ਵਾਲੇ ਤੇ ਦੁਪਹਿਰ ਵਾਲੇ ਲਾ ਲਓ, ਭਾਵੇਂ ਸ਼ਾਮ ਵਾਲੇ ਲਾ ਲਓ। ਤੇ ਹੁਣੇ ਬਸ ਕਿਊ ਐਨ ਏ ਵਲੌਗ ਬਣਾ ਕੇ ਹਟੇ ਆ ਤੇ ਉਹਨੂੰ ਐਡਿਟ ਉਡਿਟ ਕਰਦੇ ਆ, ਤੇ ਜਰੂਰ ਵੇਖਿਆ ਜੇ ਤੁਸੀਂ। ਤੇ ਆਂਡੇ ਹੁਣ ਬਾਹਰੋਂ ਆ ਗਏ ਚਾਰ। ਆ ਚਿੱਟੀ ਕੁਕੜੀ ਬੈਠੀ ਇੱਕ, ਚਲੋ ਕੋਈ ਗੱਲ ਨਹੀਂ, ਇਹਨੂੰ ਬਹਿਣ ਦਿੰਨੇ ਆ, ਅੰਦਰ ਚੱਲਦੇ ਆ ਆਪਾਂ। ਕਿਊ ਐਨ ਏ ਵਲੌਗ ਚ ਜਿੰਨੇ ਹੋ ਸਕੇ ਆਪਾਂ ਰਿਪਲਾਈ ਦਿੱਤੇ ਆ। ਤੇ ਇੱਧਰ ਵੇਖ ਲਈਏ, ਗਿਣੀ ਆਇਆ ਜੇ, ਚਾਰ ਬਾਹਰੋਂ ਸੀਗੇ ਬਾ ਗਿਣਿਆ ਜੇ। ਫਿਰ ਕਰਿਆ ਜੇ ਸੋਹਣਾ ਜਿਹਾ ਕਮੈਂਟ, ਫੋਲੋ ਜਰੂਰ ਕਰਿਆ ਜੇ ਆਪਾਂ ਨੂੰ, ਤੇ YouTube ਦਾ ਵੀ ਜਲਦੀ ਜਲਦੀ ਕਰੋ ਯਾਰ, ਦਸ ਹਜ਼ਾਰ ਕਰ ਦੋ ਜਲਦੀ ਜਲਦੀ ਜਲਦੀ, ਫਿਰ ਆਪਾਂ ਵੱਡੇ ਵਲੌਗ ਵੀ ਐ ਜਲਦੀ ਜਲਦੀ ਲੈ ਕੇ ਆਵਾਂ ਕਰਾਂਗੇ, ਦੋ ਦੋ ਦਿਨਾਂ ਬਾਅਦ ਹੀ ਲੈ ਆਵਾਂ ਕਰਾਂਗੇ ਵਲੌਗ ਆਪਾਂ। ਬਾਕੀ ਅੱਜ ਆਂਡੇ ਮੈਨੂੰ ਲੱਗਦਾ ਵੱਧ ਹੋਣਗੇ, ਚਲੋ ਇਹ ਤਾਂ ਵੇਖਦੇ ਆ। ਇੱਕ ਆਹ ਮਿਲ ਗਿਆ ਤੇ ਉਹ ਉਧਰ ਕੁਕੜੀ ਬੈਠੀ ਹੋਈ ਆ, ਆ ਜਾਓ ਫਿਰ ਉਹਦੇ ਥੱਲੇ ਵੇਖਦੇ ਕਿੰਨੇ ਆਂਡੇ। ਹੂੰ ਤੇ ਇੱਕ ਉਹ ਕੁਕੜੀ ਆ, ਦੋ ਹੀ ਇਹਦੇ ਥੱਲੇ। ਜਿਹੜੀ ਉਹ ਕੁਕੜੀ ਬਿਮਾਰ ਸੀ ਨਾ ਆਪਣੀ, ਕੱਲ ਖਰੇ ਵੀਡੀਓ ਪਾਈ ਸੀ, ਉਹ ਮਰ ਗਈ ਵੀਰ, ਉਹ ਬਾਅਦ ਚ ਨਹੀਂ ਬਚੀ। ਉਹਨੂੰ ਦੌਰੇ ਜਿਹੇ ਪੈਂਦੇ ਸੀ ਥੋੜੇ ਥੋੜੇ ਟਾਈਮ ਬਾਅਦ, ਉੱਠ ਉੱਠ ਕੇ ਵੱਜਦੀ ਸੀ, ਉੱਠਣ ਨੂੰ ਕਰਦੀ ਸੀ। ਇੱਕ ਆਹ ਅੰਡਾ ਆ ਗਿਆ, ਪਰ ਨਹੀਂ ਵਿਚਾਰੀ, ਕੀ ਕਰੀਏ ਫਿਰ ਹੁਣ, ਸਾਹ ਵਾਲੀ ਚੀਜ਼ ਦਾ ਵੀ ਨਾ ਭਰੋਸਾ ਨਹੀਂਗਾ ਕੋਈ। ਦਵਾਈ ਦਵਾਈ ਵੀ ਆਪਾਂ ਦਿੱਤੀ। ਚਾਰ ਆ ਪਈ। ਇੱਧਰ ਵੇਖਦੇ ਆ, ਇੱਧਰ ਇੱਕ ਹੀ ਆ। ਹਾਂ, ਚਲੋ ਚਲੋ ਚਲੋ। ਹਾਂ, ਮੈਨੂੰ ਲੱਗਦਾ ਅੰਡੇ ਥੋੜੇ, ਮੈਂ ਆਣਾ ਅੰਡੇ ਜ਼ਿਆਦੇ ਆ, ਪਰ ਅੰਡੇ ਮੈਨੂੰ ਲੱਗਦਾ ਹਿਸਾਬ ਦੇ ਹੋਣਗੇ। ਇਹਦੇ ਥੱਲੇ ਕਿੰਨੇ ਆ? ਓਨਲੀ ਤਿੰਨ। ਉਹ ਵੀ ਉਹਨੇ ਖੰਭ ਚ ਲੁਕੋ ਲਿਆ, ਬੜੀ ਤੇਜ਼ ਆ। ਬਾਕੀ ਇਹ ਟੋਕਰੀ ਵੀ ਵੱਡੀ ਆ। ਓਏ, ਤਿੰਨ ਆ ਗਈ ਇੱਧਰ, ਤਿੰਨ ਸੀਗੇ। ਇੱਕ ਤਾਂ ਮੇਰਾ ਕੈਮਰੇ ਵੱਲ ਧਿਆਨ ਨਹੀਂ ਰਹਿੰਦਾ ਅੰਡੇ ਚੁੱਕਣ ਦਾ ਨਾ, ਜਦੋਂ ਕੈਮਰੇ 'ਚ ਮੈਨੂੰ ਪਤਾ ਨਹੀਂ ਲੱਗਦਾ ਵਿਖਾਈ ਹੋਣਾ ਤੁਹਾਨੂੰ ਕਿ ਨਹੀਂ। ਇੱਧਰ ਹੈਗੇ ਆ ਤਿੰਨ। ਬਸ ਥੋੜਾ ਟਾਈਮ ਖੜੋ ਤੇ ਕੰਟੈਂਟ ਆਪਾਂ ਚੇਂਜ ਕਰਾਂਗੇ, ਮਤਲਬ ਅੰਡੇ ਵਾਲਾ ਤਾਂ ਰੱਖਾਂਗੇ, ਹੋਰ ਵੀ ਨਾਲ ਲਿਆਵਾਂਗੇ। ਇੱਧਰ ਪਿਆ ਜੀ ਚਾਰ, ਦੋ ਆ ਗਏ ਆ, ਤਿੰਨਾਂ ਤਿੰਨ ਆਏ ਇਹਦੇ ਥੱਲੋਂ। ਤੇ ਲਓ ਕਰ ਲਿਆ ਜੀ ਫੋਲੋ, ਧੰਨਵਾਦ ਜੀ।